ਆਹ ਕਰੋ ਚੈੱਕ ਮਿੱਤਰੋ। ਸਿੱਧੂ ਬਾਈ ਦਾ ਡਾਇਲਾਗ ਹੈਗਾ ਨਾ, ਜਿਹਨੂੰ ਕੋਈ ਸ਼ੱਕ ਨਾ, ਇੱਥੇ ਆਓ ਇੱਥੇ, ਤੇ ਵਾਕਈ ਇੱਥੇ ਆ ਕੇ ਵੇਖੋ, ਮਾਹੌਲ ਖਤਰਨਾਕ ਬਣਿਆ ਪਿਆ ਪੂਰਾ ਇੱਥੇ। ਸੋ ਮਿੱਤਰੋ, ਜਿਨ੍ਹਾਂ ਨੂੰ ਲੱਗਦਾ ਕਿ ਐਵੇਂ ਸੋਸ਼ਲ ਮੀਡੀਆ ਤੇ ਝੂਠ ਹੀ ਮਾਰੀ ਜਾਂਦੇ ਆ, ਵੇਖ ਲਓ, 32 ਗੇਟ ਆ ਇਹਦੇ ਹੈੱਡ ਦੇ, ਹਰੀਕੇ ਹੈੱਡ ਦੇ, ਤੇ 32 ਦੇ ਵਿੱਚੋਂ 20 ਖੋਲ੍ਹੇ ਆ ਤੇ ਪਾਣੀ ਦਾ ਤੁਸੀਂ ਬਹਾਅ ਵੇਖ ਲਓ। ਆਹ ਸਾਹਮਣੇ ਉਹ ਪੁਲ ਆ ਜਿਹੜਾ ਪਰਲਾ ਬਾਰ-ਬਾਰ ਬਾਈਪਾਸ ਆ, ਤੇ ਆਹ ਪੁਰਾਣਾ। ਪਾਣੀ ਵੇਖ ਲਓ ਕਿੱਦਾਂ ਗੋਲੀ ਵਾਂਗੂੰ ਜਾਣ ਡਿਆ ਇੱਥੇ। ਕੈਮਰੇ ਵਿੱਚ ਸ਼ਾਇਦ ਇੰਨਾ ਨਹੀਂ ਆਉਂਦਾ ਹੋਣਾ। ਸੋ ਮੇਲਾ ਲੱਗਾ ਮਿੱਤਰੋ ਵੇਖਣ ਵਾਸਤੇ। ਤੇ ਪਾਣੀ ਮੈਂ ਕਹਿੰਦਾ ਵੀ ਬੇਅੰਤ ਹੀ ਆ। ਸੋਸ਼ਲ ਮੀਡੀਆ ਤੇ ਐਂ ਲੱਗਣ ਡਿਆ ਲੋਕਾਂ ਨੂੰ ਵੀ ਸ਼ਾਇਦ ਝੂਠ ਹੀ ਵੱਜਣ ਡਿਆ, ਕਿ ਐਵੇਂ ਜ਼ਿਆਦੀਆਂ ਵੀਡੀਓ ਫੈਲੀ ਜਾਂਦੀਆਂ, ਪਰ ਨਹੀਂ। ਲੋਕੀ ਰੁਕ ਰੁਕ ਕੇ ਵੀਡੀਓ ਬਣਾਉਣ ਡੇ ਪੁਲ ਦੇ ਉੱਤੇ। ਜਿੰਨਾ ਪਾਣੀ ਤੇਜ਼ ਆ, ਖਤਰੇ ਵਾਲਾ ਕੰਮ ਹੀ ਆ, ਪਰ ਇੱਥੇ ਵੀ ਮੇਲਾ ਹੀ ਲੱਗਾ ਇੱਕ ਹਿਸਾਬ ਦਾ ਵੇਖਣ ਦਾ। ਪਾਣੀ ਦਾ ਬਹਾਅ ਵੇਖੋ ਤੁਸੀਂ, ਇਹ ਸਾਰਾ ਜਾ ਰਿਹਾ ਪਾਕਿਸਤਾਨ ਨੂੰ। ਜਿੰਨੇ ਵੀ ਇੱਥੋਂ ਦੇ ਲਾਗੇ ਲੋਕਲ ਲੋਕ ਨੇ, ਉਹਨਾਂ ਨਾਲ ਗੱਲ ਕੀਤੀ ਆ ਤੇ ਕਹਿੰਦੇ ਵੀ ਹੁਣ ਤੱਕ, ਅਜੇ ਤੱਕ ਜਿੰਨੇ ਵੀ ਹੜ੍ਹ ਆਏ, ਉਹਨਾਂ ਤੋਂ ਸਭ ਤੋਂ ਜ਼ਿਆਦਾ ਪਾਣੀ ਐਰਕੀ ਆ। ਤੇ ਆਹ ਤੁਸੀਂ ਵੇਖ ਹੀ ਸਕਦੇ ਜੇ, ਉਹ ਸਾਹਮਣੇ ਉੱਧਰ ਬਾਈਪਾਸ ਵਾਲਾ ਰੋਡ ਤੇ ਆਹ ਪੁਰਾਣਾ। ਬਹੁਤ ਸਾਰੇ ਲੋਕਾਂ ਨੂੰ ਸੋਸ਼ਲ ਮੀਡੀਆ ਤੇ ਇਹ ਹੋ ਗਿਆ ਕਿ ਸ਼ਾਇਦ ਕਿ ਝੂਠੀਆਂ ਅਫਵਾਹਾਂ ਵੀ ਮਗਰਲੀਆਂ ਵੀਡੀਓ ਆ, ਕੋਈ ਪੁਰਾਣੀਆਂ ਵੀਡੀਓ ਆ ਮਗਰਲੀ ਵਾਰ ਦੀਆਂ, ਤੇ ਅਫਵਾਹਾਂ ਫੈਲਾਈ ਜਾਂਦੇ ਆ। ਪਰ ਅੱਜ ਸੱਚਾਈ ਦਿਖਾਉਣ ਲੱਗਾ ਤੁਹਾਨੂੰ ਕਿ ਵਾਕਈ ਇਹ ਨ੍ਹੇਰ ਹੀ ਬੱਝਾ ਪਿਆ, ਲੋਕਾਂ ਦਾ ਬੁਰਾ ਹੀ ਹਾਲ। ਆਹ ਵੇਖੋ, ਆ ਜਾਂਦਾ ਫਿਰੋਜ਼ਪੁਰ ਨੂੰ ਦਰਿਆ, ਉਧਰ ਨੂੰ ਸਿੱਧਾ ਹੀ ਪਾਕਿਸਤਾਨ ਵੱਲ ਨੂੰ। ਤੇ ਪਾਕਿਸਤਾਨ ਦੇ ਹਾਲਾਤ ਵੀ ਤੁਸੀਂ ਵੇਖਣ ਹੀ ਡਏ ਹੋਣੇ ਸੋਸ਼ਲ ਮੀਡੀਆ ਤੇ। ਆਹ ਕਰੋ ਚੈੱਕ। ਭਾਈ ਨਾਲ ਗੱਲ ਕੀਤੀ, ਕੈਮਰੇ ਰਿਕਾਰਡ ਨਹੀਂ ਕੀਤੀ, ਤੇ ਕਹਿੰਦੇ ਵੀ ਸਾਡੀ ਹੋਸ਼ ਦੇ ਵਿੱਚ ਇਹੋ ਜਿਹਾ ਮੰਜ਼ਰ ਕਦੀ ਨਹੀਂ ਬਣਿਆ ਜਿੰਨਾ ਐਰਕੀ ਹੋਇਆ। ਬਾਬਾ ਜੀ, ਵੇਖਿਆ ਕਦੀ ਇਹੋ ਜਿਹਾ ਮੰਜ਼ਰ?
ਹਾਂਜੀ।
ਇਹੋ ਜਿਹਾ ਮੈਂ ਵੇਖਿਆ ਮਾਹੌਲ ਪਹਿਲੋਂ ਕਦੀ?
ਨਹੀਂ।
ਨਾ, ਬਹੁਤ ਬੁਰਾ ਹਾਲ ਹੈ ਲੋਕਾਂ ਦਾ, ਬਹੁਤ ਤੇਜ਼ ਪਾਣੀ ਯਾਰ। ਸਰਕਾਰਾਂ ਨੂੰ ਉਦੋਂ ਚੇਤਾ ਆਉਂਦਾ ਜਦੋਂ ਪਤਾ ਨਾ ਸਿਰ ਤੇ ਪੈ ਗਈ ਆ। ਤੇ ਆਹ ਵੇਖੋ, ਮੁਰੰਮਤ ਚੱਲਣ ਲੱਗ ਪਈ ਹੁਣ, ਤਾਂਹ ਚੜ੍ਹੇ ਆ, ਹੈਂ, ਗਰੀਸਾਂ ਹੋਣ ਲੱਗ ਪਈਆਂ, ਰੰਗ ਹੋਣ ਲੱਗ ਪਏ ਆ। ਔਖਾ ਹੀ ਆ ਸਾਡਾ ਵੀ, ਮੈਨੂੰ ਲੱਗਦਾ ਸਾ ਪੰਜਾਬ ਦਾ ਵੀ। ਇੰਨੀ ਟੈਕਨੋਲੋਜੀ ਹੋਵੇ ਤੇ ਸੈਟਲਾਈਟਾਂ ਹੋਣ ਤੇ ਪਤਾ ਨਾ ਲੱਗੇ ਵੀ ਮੀਂਹ ਆਉਣ ਵਾਲੇ, ਭਾਰੀ ਆਉਣ ਵਾਲੇ ਆ, ਵੀ ਜਿਹੜੀ ਮੌਸਮ ਵਿਭਾਗ ਆ ਖਰਾਬ ਆ। ਆਹ ਵੇਖੋ, ਸੋ ਬਹੁਤ ਜ਼ਿਆਦਾ ਤੇਜ਼ ਆ। ਪੁਲਿਸ ਵੀ ਕਹਿਣ ਡਈ ਵੀ ਰੋਡ ਦੇ ਉੱਤੇ ਨਾ ਖਲੋ, ਗੱਡੀਆਂ ਲਾ ਕੇ ਲੋਕੀ ਫੋਟੋਆਂ, ਵੀਡੀਓ, ਕਿਉਂਕਿ ਜਿਹੜੇ ਹਿਸਾਬ ਨਾਲ ਇਹਨਾਂ ਨੇ ਖੋਲ੍ਹੇ ਆ ਨਾ ਗੇਟ, 34 ਗੇਟ ਆ ਟੋਟਲ ਜਿਹੜੇ, ਇਹਦੇ ਵਿੱਚੋਂ ਕੋਈ 10-12 ਤੇ ਇਹਨਾਂ ਨੇ ਖੋਲ੍ਹੇ ਆ ਨਾ, ਤੇ ਜ਼ਿਆਦਾ ਖੋਲ੍ਹੇ ਆ, 20 ਦੇ ਪਲੱਸ ਲਾ ਕੇ ਕਹਿਣ ਡਏ। ਉਹਦੇ ਪੁਲਿਸ ਵਾਲੇ ਕਹਿਣ ਡਏ ਬਾਰ-ਬਾਰ ਵੀ ਤੁਸੀਂ ਜਾਓ, ਇੱਥੇ ਜਿਹੜੇ ਹਿਸਾਬ ਨਾਲ ਤੇਜ਼ ਆ ਤੇ ਇਹਦਾ ਵੀ ਕੋਈ ਮਹਾਰਾਜ ਕਿਰਪਾ ਹੀ ਕਰੇ। ਇਹ ਵੀ ਅੰਗਰੇਜ਼ਾਂ ਦੇ ਵੇਲੇ ਦਾ ਹੀ ਆ। ਸੋ ਲੱਗੇ ਆ ਬਾਈ ਹੁਣੀ, ਹੁਣ ਤੇ ਮੌਕਾ ਲੰਘ ਗਿਆ ਵੀਰ, ਹੁਣ ਤੇ ਫਾਇਦਾ ਨਹੀਂ ਕੋਈ ਰੰਗ ਰੋਗਨ ਕਰਨ ਦਾ। ਪਾਣੀ ਦਾ ਫਲੋ ਇੰਨਾ ਕੁ ਤੇਜ਼ ਆ ਨਾ ਵੀ ਕਹਿਣ ਦਾ ਮਤਲਬ ਵੀ ਤੁਸੀਂ ਵੀਡੀਓ ਵਗੈਰਾ ਵੇਖ ਕੇ ਤੁਸੀਂ ਹਾਲਾਤ ਲਾ ਹੀ ਸਕਦੇ ਜੇ, ਤੇ ਬਹੁਤ ਬੁਰਾ ਹੀ ਹਾਲ ਆ। ਵਾਹਿਗੁਰੂ ਕਿਰਪਾ ਕਰੇ, ਜਿਨ੍ਹਾਂ ਦਾ ਨੁਕਸਾਨ ਹੋ ਗਿਆ ਤੇ ਭਾਣਾ ਮੰਨਣ ਦਾ ਬਲ ਬਖਸ਼ੇ ਮਹਾਰਾਜ, ਕਿਰਪਾ ਕਰੇ ਤੇ ਅੰਗ ਸੰਗ ਸਹਾਈ ਰਵੇ ਗੁਰੂ ਸਾਹਿਬ। ਸੋ ਚਾਹੀਦਾ ਰਲ ਮਿਲ ਕੇ ਪੰਜਾਬੀਆਂ ਨੂੰ ਅੱਗੇ ਆਉਣਾ, ਮਦਦ ਕਰਨਾ। ਜਿਹੜੀਆਂ ਵੱਡੀਆਂ ਸੰਸਥਾਵਾਂ ਵਾ, ਬਾਹਰੋਂ ਆਪਣੇ ਪੰਜਾਬੀ ਭਰਾ ਵਾ ਤੇ ਬੜੇ ਵੱਡੇ ਦਿਲ ਨੇ ਉਹਨਾਂ ਦੇ, ਤੇ ਇੱਕ ਦਿਨ ਦੇ ਵਿੱਚ ਹੀ ਸਾਰਾ ਕੁਝ, ਇੰਨੇ ਅਮੀਰ ਆਪਣੇ ਪੰਜਾਬੀ ਹੈਗੇ ਕਿ ਇੱਕ ਦਿਨ ਦੇ ਵਿੱਚ ਹੀ ਕਿਸੇ ਦਾ ਘਰ ਦੀ ਜਿਹੜੀ ਪੂਰਤੀ ਹੈ ਪੂਰੀ ਕਰ ਸਕਦੇ ਆ। ਸੋ ਆਉਣਾ ਚਾਹੀਦਾ ਅੱਗੇ, ਆਹ ਮੌਕਾ ਵਾ ਪੰਜਾਬ ਨੂੰ ਬਚਾਉਣ ਦਾ। ਪੰਜਾਬ ਦੇ ਵਿੱਚ ਜੋ ਹਾਲਾਤ ਬਣੇ ਆ ਤੇ ਇੱਥੇ ਪੰਜਾਬੀਆਂ ਨੇ ਨਾਲ ਖੜਨਾ, ਹੋਰ ਤੇ ਕਿਸੇ ਮੈਨੂੰ ਨਹੀਂ ਲੱਗਦਾ ਵੀ ਕੋਈ ਅੱਗੇ ਆਊਗਾ।
ਘੋਸ਼ਿਤ ਕੀਤਾ ਜਾਂਦਾ ਹੈ। ਪੁਲ ਵਿਚਕਾਰ ਕਿਸੇ ਵੀ ਤਰ੍ਹਾਂ ਦਾ ਆਵਾਜਾਈ ਦਾ ਸਾਧਨ ਰੋਕਣਾ ਸਖਤ ਮਨ੍ਹਾ।
ਆਂਦੇ ਉਦਾਂ ਤੁਸੀਂ ਤੁਰੋ ਫਿਰੋ ਵੇਖੋ, ਤੁਸੀਂ ਫੋਟੋ ਵੀਡੀਓ ਬਣਾਉਣੀ ਆ ਬਣਾ ਲਓ, ਪਰ ਤੁਸੀਂ ਲੋਕੀ ਗੱਡੀਆਂ ਖੜੀਆਂ ਕਰੀ ਜਾਂਦੇ, ਜਿੱਦਾਂ ਮੋਟਰਸਾਈਕਲ ਕੀਤਾ ਵੀਰ ਨੇ ਗੱਲਾਂ ਕਰਨ ਡਿਆ ਨਾਲ ਤੇ ਨਾਲ ਗੱਡੀਆਂ ਗੁੱਡੀਆਂ ਖੜੀਆਂ ਕਰਕੇ ਫੋਟੋਆਂ ਵੀਡੀਓ, ਕਹਿੰਦੇ ਵੀ ਗੱਡੀ ਨਾ ਖੜੀ ਕਰੋ। ਉਦਾਂ ਜੇ ਤੁਸੀਂ ਵੇਖਣਾ ਤੇ ਇਹ ਮੰਜ਼ਰ ਤੁਸੀਂ ਵੇਖ ਸਕਦੇ ਜੇ। ਬਹੁਤ ਬੁਰਾ ਹਾਲ ਆ। 34 ਗੇਟ ਆ ਪੁੱਛਿਆ ਮੈਂ ਤੇ ਅੱਧਿਓਂ ਜ਼ਿਆਦੇ ਖੁੱਲ੍ਹੇ ਆ, ਕਈ ਤੇ ਪੂਰੇ ਪੂਰੇ ਖੁੱਲ੍ਹੇ ਆ, ਕਈ ਅੱਧੇ ਖੁੱਲ੍ਹੇ ਆ। ਤੇ ਵਾਹਿਗੁਰੂ ਕਿਰਪਾ ਹੀ ਕਰੇ ਸੱਚੇ ਪਾਤਸ਼ਾਹ। ਮੌਸਮ ਇੱਕ ਵਾਰੀ ਫੇਰ ਤੁਸੀਂ ਵੇਖ ਸਕਦੇ, ਬੱਦਲ ਵਗੈਰਾ ਫੇਰ ਆ ਗਿਆ ਤੇ ਇੱਧਰ ਤੇ ਮੈਨੂੰ ਲੱਗਦਾ ਕਿਤੇ ਮੀਂਹ ਪੈਣ ਵੀ ਡਿਆ ਵਾ। ਵਾਹਿਗੁਰੂ ਕਿਰਪਾ ਹੀ ਕਰਨ। ਤਰਨਤਾਰਨ ਸਾਹਿਬ ਵੱਲੋਂ ਇੱਥੋਂ ਤੱਕ ਸਾਰੇ ਅੱਧੇ ਤੋਂ ਜ਼ਿਆਦਾ ਖੁੱਲ੍ਹੇ ਆ, ਯਾਨੀ ਕਿ 70-80% ਖੁੱਲ੍ਹੇ ਆ। ਇਹ ਤੋਂ ਅੱਗੇ ਥੋੜ੍ਹੇ 60-50% ਯਾਨੀ ਕਿ ਮਾੜੇ ਮਾੜੇ ਖੁੱਲ੍ਹੇ ਆ। ਇੱਥੋਂ ਤੱਕ 80% ਖੁੱਲ੍ਹੇ ਆ। ਆਹ ਤੁਸੀਂ ਵੇਖ ਸਕਦੇ ਆ, ਉੱਪਰ ਆ, ਆਹ ਥੋੜ੍ਹਾ ਨੀਵਾਂ ਵਾ, ਏਦਾਂ ਕਰਕੇ ਖੁੱਲ੍ਹੇ ਹੋਏ ਆ। ਆਹ ਥੋੜ੍ਹੇ ਨੀਵੇਂ ਆ। ਇੱਧਰੋਂ ਪਿੱਛੋਂ ਤਰਨਤਾਰਨ ਤੱਕ ਇਹ ਸਾਰੇ ਓਪਨ ਆ ਤੇ ਇੱਥੋਂ ਥੋੜ੍ਹੇ ਥੋੜ੍ਹੇ ਘੱਟ ਓਪਨ ਆ। ਇੱਥੋਂ ਅਗਲੇ ਬੰਨ ਜਾਂ ਇੱਥੋਂ ਅੱਗੇ ਜਾ ਕੇ ਇਹ ਕੋਈ 30% ਕੁ ਆ, 50% ਆ ਤੇ ਉਹ ਤੋਂ ਬਾਅਦ 80-90। ਤੇ ਮੌਸਮ ਇੱਕ ਵਾਰੀ ਫੇਰ ਲੱਗਦਾ ਖਰਾਬ ਹੋ ਗਿਆ, ਬੱਦਲ ਇੱਕ ਵਾਰੀ ਫੇਰ ਆ ਗਏ ਆ। ਗੁਰੂ ਰਾਮਦਾਸ ਕਿਰਪਾ ਕਰੇ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਇੱਥੇ ਵੇਖ ਲਓ, ਇੰਨੀ ਰਿੱਬ ਚੜ੍ਹ ਗਈ ਆ ਤੇ ਜਿਨ੍ਹਾਂ ਪਿੰਡਾਂ ਦੇ ਵਿੱਚ ਪਿੱਛੇ ਦਰਿਆ ਦੇ ਕੰਢੇ ਜਿਹਨਾਂ ਦੇ ਪਿੰਡ ਨੇ ਸਾਰੇ, ਉੱਥੇ ਕੀ ਹਾਲ ਹੋਊਗਾ? ਆਹ ਦੇਖੋ, ਇੱਥੇ ਰੇਤਾ ਰਿੱਬ ਕਿੰਨੀ ਕਿੰਨੀ ਇਕੱਠੀ ਹੋ ਗਈ। ਇੱਥੇ ਜਿਹੜੇ ਹੈਗੇ ਸੱਤ ਅੱਠ ਬੰਦ ਆ ਤੇ ਇੱਥੇ ਆਹ ਵਾਲੀਆਂ ਨਹਿਰਾਂ ਜਿਹੜੀਆਂ ਰਾਜਸਥਾਨ ਨੂੰ ਜਾਂਦੀਆਂ, ਸੋ ਇੱਧਰ ਵੀ ਪਾਣੀ ਜਾ ਰਿਹਾ।
ਇਹਨਾਂ ਨਹਿਰਾਂ 'ਚ ਬੜਾ ਪਾਣੀ ਛੱਡਦੇ ਅੱਗੋਂ ਪਿੱਛੋਂ, ਤੇ ਹੁਣ ਘੱਟ ਆ। ਹੁਣ ਕੀ ਪਤਾ ਕੀ ਪਾਲਿਸੀ ਆ, ਪਰ ਲੋਕੀ ਡੁੱਬਣ ਡੇ ਆ। ਪਾਲਿਸੀ ਇਹਨਾਂ ਦੀਆਂ ਇਹੋ ਜਾਣਦੇ ਆ ਵੀ ਕੀ ਹੈ ਕੀ ਨਹੀਂ। ਵੇਖੋ, ਘੱਟ ਪਾਣੀ ਇਹਨਾਂ ਦੇ ਤੇ ਪਾਣੀ ਬਹੁਤ ਜ਼ਿਆਦਾ ਤੇਜ਼ ਹੁੰਦਾ ਇਹਨਾਂ 'ਚ।